ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome ਹੈ ਜੀ ਤੁਹਾਡਾ ਸਾਡੇ ਚੈਨਲ sifft boutique ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਜਿਹਾ ਜਿਹੜਾ ਆਊਟਫਿਟ ਬਿਲਕੁਲ ਨਿਊ ਲੁੱਕ ਦਾ ਲੈ ਕੇ ਆਏ ਹਾਂ। ਅਨਾਰਕਲੀ ਹੈਗਾ ਜਿਹੜਾ ਇਹ, ਆਪਾਂ ਨੇ Anarkali Frock ਦੀ ਡਿਜ਼ਾਈਨਿੰਗ ਕੀਤੀ ਹੈ। ਕਲੀਆਂ ਵਾਲੀ ਫਰੋਕ ਹੈ ਇਹ ਅਨਾਰਕਲੀ, ਤੇ ਪਲਾਜ਼ੋ ਦੇ ਨਾਲ ਇਦਾਂ ਇਹਨੂੰ ਫਿਨਿਸ਼ਿੰਗ ਦਿੱਤੀ ਆਪਾਂ, ਤੁਸੀਂ ਦੇਖ ਸਕਦੇ ਹੋ। ਇਹਦਾ ਜਿਹੜਾ ਹੈਗਾ ਸਟੱਫ ਆਪਣਾ ਚਿਕਨਕਾਰੀ ਦਾ ਸਟੱਫ ਹੈ ਜੀ। ਇਹ ਪਿਓਰ ਜਾਰਜੱਟ ਦੇ ਉੱਪਰ ਸਟੱਫ ਹੈ ਇਹ ਰੱਖਿਆ ਗਿਆ ਜਿਹੜਾ ਆਪਾਂ ਨੇ, ਬਾਰਡਰ ਵਾਲਾ ਸਟੱਫ ਹੈ ਇਹ। ਇੱਥੇ ਆਪਣੇ ਦੇ ਕਲੀਆਂ ਪਾ ਕੇ ਫੁੱਲ ਹੈਵੀ ਹੈ ਜਿਹੜੀ ਫਰੋਕ ਨੂੰ ਲੁੱਕ ਦਿੱਤੀ ਆਪਾਂ ਨੇ, ਠੀਕ ਹੈ ਜੀ। ਤੇ ਬਹੁਤ ਸੋਹਣੀ ਜਿਹੜੀ ਹੈਗੀ ਆਪਣੀ ਫਰੋਕ ਇਹ ਬਣ ਕੇ ਰੈਡੀ ਹੋਈ ਹੈ, ਤੁਸੀਂ ਇੱਦਾਂ ਦੇਖ ਸਕਦੇ ਹੋ। ਦੇਖੋ ਤੁਸੀਂ ਕਿੰਨਾ ਸੋਹਣਾ ਜਿਹੜਾ ਹੈਗਾ ਡਿਜ਼ਾਈਨ ਬਣਿਆ ਫਰੋਕ ਦਾ, ਤੇ ਫੁੱਲ ਫਲੇਅਰ ਹੈ ਇਹਦਾ, ਪੂਰਾ ਫੁੱਲ ਹੈਵੀ ਫਲੇਅਰ ਦੀ ਫਰੋਕ ਹੈ ਜਿਹੜੀ ਆਪਾਂ ਰੱਖੀ ਗਈ ਹੈ। ਇਦਾਂ ਇਹਦੀ ਪਲਾਜ਼ੋ ਦੀ ਲੁੱਕ ਦਿੱਤੀ ਗਈ ਹੈ। ਦੇਖੋ ਤੁਸੀਂ ਉੱਪਰ ਜਿਹੜਾ ਹੈਗਾ ਕਾਟਨ ਸਿਲਕ ਦਾ ਜਿਹੜਾ ਹੈਗਾ ਆਪਾਂ ਪਲਾਜ਼ੋ ਦਾ ਸਟੱਫ ਰੱਖਿਆ ਹੈਗਾ, ਨੀਚੇ ਦੀ ਇਦਾਂ ਡਿਜ਼ਾਈਨ ਕੀਤਾ ਇਹਨੂੰ, ਠੀਕ ਹੈ। ਚਿਕਨਕਾਰੀ ਦਾ ਇਦਾਂ ਨੀਚੇ ਉਹ ਲਗਾ ਕੇ, ਪੈਚ ਲਗਾ ਕੇ, ਠੀਕ ਹੈ ਜੀ। ਤੇ ਪਿਓਰ ਚਨੂਨ ਦਾ ਜਿਹੜਾ ਹੈਗਾ ਆਪਾਂ ਦੁਪੱਟਾ ਰੱਖਿਆ, ਉਹਦੇ ਉੱਪਰ ਇਹਦੇ ਆਪਾਂ ਚੰਪਾ ਲੇਸ ਲਗਾਈ ਹੈ। ਦੇਖੋ ਬਹੁਤ ਸੋਹਣੀ ਜਿਹੜੀ ਹੈਗੀ ਹੈ ਲੇਸ ਦਾ ਡਿਜ਼ਾਈਨ ਹੈ, ਚੰਪਾ ਲੇਸ ਲਗਾ ਕੇ ਆਪਾਂ ਇਹਨੂੰ ਬਹੁਤ ਸੋਹਣੀ ਲੁੱਕ ਦਿੱਤੀ ਹੈ ਸੂਟ ਨੂੰ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਜਿਹੜਾ ਆਊਟਫਿਟ ਹੈ ਆਪਣਾ ਇਹ। ਇਹ ਆਪਣੇ ਕੈਨੇਡਾ ਤੋਂ ਨੇ ਕਸਟਮਰ, ਰਮਨਦੀਪ ਕਸਟਮਰ ਨੇ ਆਪਣੇ, ਇਹ ਬਹੁਤ ਪਿਆਰੇ ਜਿਹੇ ਕਲਾਇੰਟ ਨੇ ਤੇ ਉਹਨਾਂ ਨੇ ਆਰਡਰ ਕੀਤਾ ਸੀਗਾ। ਬਹੁਤ ਜਲਦੀ ਜਲਦੀ ਦੇ ਵਿੱਚ ਜਿਹੜਾ ਹੈਗਾ ਇਹ ਸੂਟ ਆਪਾਂ ਰੈਡੀ ਕੀਤਾ, ਠੀਕ ਹੈ ਜੀ। ਤੇ ਮੈਨੂੰ ਤੁਸੀਂ ਦੱਸਿਓ ਤੁਸੀਂ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਵਾਲਾ Anarkali Suit ਹੈ ਰੱਖਿਆ ਜਿਹੜਾ ਆਪਾਂ ਨੇ, ਠੀਕ ਹੈ ਜੀ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਡੀਓਜ਼ ਨੂੰ, ਓਕੇ ਜੀ। ਤੇ ਇਹਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਆਪਣਾ ਇਹ ਆਊਟਫਿਟ। ਓਕੇ ਜੀ, ਬਾਏ ਬਾਏ, thank you.